ਦੱਖਣ ਦੇਸ਼ ਹਰੀ ਕਾ ਬਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਉਹ ਤਾਂ ਮਾਲਕ ਤੇਰੇ ਅੰਦਰ ਬੈਠਾ, ਤੂੰ ਕਿੱਥੇ ਲੱਭਦਾ ਫਿਰਦਾ ਉਸ ਮਾਲਕ ਨੂੰ? ਉਹ ਤੇਰੇ ਅੰਦਰ ਬੈਠਾ, ਜਿੱਥੇ ਜਿੱਥੇ ਭਲਿਆ ਤੂੰ ਜਾਵੇਂਗਾ ਉਹ ਮਾਲਕ ਤੇਰੇ ਨਾਲ ਨਾਲ ਹੀ ਹੈ। ਇਹ ਨਾ ਸੋਚੀ ਕਿ ਉਹ ਕਿਤੇ ਦੂਰ ਚਲਿਆ ਗਿਆ, ਉਹ ਤੇਰੇ ਅੰਦਰ ਬੈਠਾ ਹੈ। ਉਹਨੂੰ ਆਪਣੇ ਅੰਦਰੋਂ ਦੀ ਮਹਿਸੂਸ ਕਰ, ਉਹਨੂੰ ਲੱਭ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਉਹ ਤੇ ਤੇਰੇ ਅੰਦਰ ਹੈ। ਇੱਕ ਗੱਲ ਵੱਲ ਧਿਆਨ ਦਿਓ, ਜਦੋਂ ਅਸੀਂ ਰੱਬ ਨੂੰ ਆਪਣੇ ਤੋਂ ਦੂਰ ਕੀਤਾ ਤੇ ਕਿਤੇ ਉੱਤੇ ਭੇਜਿਆ ਉਹਨੂੰ ਵੀ ਰੱਬ ਕਿਤੇ ਸਪੈਸ਼ਲ ਉੱਪਰ ਰਹਿੰਦਾ, ਉਦੋਂ ਨਾ ਅਸੀਂ ਰੱਬ ਦੇ ਘਰ ਵੀ ਬਣਾ ਦਿੱਤੇ। ਫਿਰ ਅਸੀਂ ਇੱਕ ਰੱਬ ਦਾ ਘਰ ਆਪੇ ਤਿਆਰ ਕੀਤਾ ਜਿਹਦਾ ਨਾਮ ਰੱਖਿਆ ਸੱਚਖੰਡ, ਤੇ ਉਹ ਸੱਚਖੰਡ ਬਣਾਇਆ ਅਸੀਂ ਉੱਤੇ, ਅਸੀਂ ਬਣਾਇਆ। ਰੱਬ ਦਾ ਕੋਈ ਸਪੈਸ਼ਲ ਸੱਚਖੰਡ ਉੱਤੇ ਨਹੀਂ ਜੇ ਹੈਗਾ। ਗੁਰਬਾਣੀ ਮੁਤਾਬਕ ਗੱਲ ਕਰ ਰਿਹਾ ਮੈਂ। ਇਹ ਸਾਡਾ ਕ੍ਰੀਏਟ ਕੀਤਾ ਹੋਇਆ ਰੱਬ ਦਾ ਕੋਈ ਘਰ ਹੈ ਵੀ ਜਿਹੜਾ ਉੱਪਰ ਆਪਾਂ ਬਣਾਤਾ। ਤੇ ਜਿਹੜਾ ਬੰਦਾ ਮਰਿਆ ਫਿਰ ਅਸੀਂ ਉਹਨੂੰ ਆਖਿਆ ਇਹ ਵੀ ਹੁਣ ਨਾ ਉੱਪਰ ਚਲਿਆ ਗਿਆ, ਰੱਬ ਦੇ ਕੋਲ ਗਿਆ ਜੀ, ਤੇ ਉਹਨੂੰ ਬਣਾਤਾ ਸੱਚਖੰਡ ਵਾਸੀ ਵੀ ਇਹ ਹੁਣ ਸੱਚਖੰਡ ਵਿੱਚ ਚਲਿਆ ਗਿਆ, ਐਂਟਰ ਕਰ ਗਿਆ। ਅੱਛਾ, ਸਾਡੇ ਲੋਕਾਂ ਦਾ ਇੱਥੇ ਵੀ ਬਸ ਨਹੀਂ, ਹੋਰ ਅੱਗੇ ਤੁਰੇ। ਸੱਚਖੰਡ ਤੋਂ ਬਾਅਦ ਆਇਆ ਸਵਰਗ, ਵੀ ਰੱਬ ਕਿੱਥੇ ਰਹਿੰਦਾ? ਸਵਰਗ ਦੇ ਵਿੱਚ। ਤੇ ਜਿਹੜਾ ਬੰਦਾ ਮਰਿਆ ਉਹਨੂੰ ਫਿਰ ਭੇਜਿਆ ਉੱਪਰ ਤੇ ਉਹਨੂੰ ਬਣਾਤਾ ਸਵਰਗ ਵਾਸੀ। ਇੱਥੇ ਵੀ ਰੱਜ ਨਹੀਂ ਆਇਆ, ਫਿਰ ਇੱਕ ਗੁਰੂ ਦੀ ਪੁਰੀ ਤਿਆਰ ਕੀਤੀ ਸਾਡੇ ਲੋਕਾਂ ਨੇ ਵੀ ਗੁਰੂ ਦੀ ਪੁਰੀ ਵੀ ਕੋਈ ਉੱਤੇ ਬਣੀ ਹੋਈ ਹੈ ਤੇ ਗੁਰੂ ਵੀ ਉੱਤੇ ਰਹਿੰਦਾ ਹੈ। ਤੇ ਜਿਹੜਾ ਮਰ ਗਿਆ ਫਿਰ ਉਹਨੂੰ ਵੀ ਗੁਰੂ ਦੀ ਪੁਰੀ ਦੇ ਵਿੱਚ ਭੇਜਿਆ ਤੇ ਲਿਖਿਆ ਕੀ ਫਿਰ ਕਾਰਡ ਦੇ ਉੱਤੇ? ਗੁਰਪੁਰ ਵਾਸੀ। ਤੁਸੀਂ ਵੇਖੋ, ਇਹ ਸ਼ਾਇਦ ਇੰਜੀਨੀਅਰ ਸਾਡੇ 'ਚ ਬਹੁਤ ਜ਼ਿਆਦਾ ਨੇ ਜਿਹੜੇ ਰੱਬ ਦੇ ਘਰ ਤਿਆਰ ਕਰੀ ਜਾਂਦੇ ਨੇ ਤੇ ਕਰਦੇ ਵੀ ਉੱਤੇ ਪਏ ਨੇ। ਹੁਣ ਕਿਹੜੇ ਰਾਕਟ ਦੇ ਨਾਲ ਇਹ ਉੱਪਰ ਗਏ ਨੇ ਜਾਂ ਕਿਹੜਾ ਪਲੇਨ ਲੈ ਕੇ ਗਏ ਸੀ ਵੀ ਉੱਪਰ ਰੱਬ ਦਾ ਘਰ ਤਿਆਰ ਕਰਕੇ ਆਏ ਨੇ, ਉਹ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ। ਕਿਉਂਕਿ ਗੁਰਬਾਣੀ 'ਚ ਤਾਂ ਇਦਾਂ ਦੀ ਗੱਲ ਕੋਈ ਹੈ ਹੀ ਨਹੀਂ ਵੀ ਰੱਬ ਦਾ ਸੱਚਖੰਡ ਕੋਈ ਉੱਤੇ ਹੈ, ਗੁਰੂ ਦੀ ਪੁਰੀ ਕੋਈ ਉੱਤੇ ਹੈ, ਕੋਈ ਸਵਰਗ ਕੋਈ ਉੱਤੇ ਹੈ। ਗੁਰਬਾਣੀ ਦਾ ਪੱਖ ਸਾਂਝਾ ਕਰਾਂ, ਗੁਰਬਾਣੀ ਕੀ ਕਹਿੰਦੀ ਹੈ, ਧਿਆਨ ਦਿਓ, ਕੱਲੀ ਕੱਲੀ ਗੱਲ ਨੂੰ ਗੁਰਬਾਣੀ 'ਚੋਂ ਸਮਝੋ। ਇੱਥੇ ਬਲਜੀਤ ਸਿੰਘ ਦੀ ਮੱਤ ਨਹੀਂ ਜਾਂ ਸਾਡੀ ਕਿਸੇ ਦੀ ਮੱਤ ਨਹੀਂ, ਹਰ ਇੱਕ ਗੱਲ ਨੂੰ ਜਦੋਂ ਆਪਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਮਝਾਂਗੇ ਨਾ ਤੇ ਗੱਲ ਕਲੀਅਰ ਹੋ ਜਾਂਦੀ ਹੈ ਵੀ ਗੁਰੂ ਸਾਹਿਬ ਸਾਨੂੰ ਕਿੰਨਾ ਪਿਆਰਾ ਮੈਸੇਜ ਦਿੰਦੇ ਪਏ ਨੇ ਤੇ ਅਸੀਂ ਕਿਹੜੇ ਮੈਸੇਜ ਪਕੜ ਕੇ ਬੈਠੇ ਹੋਏ ਹਾਂ ਫਾਲਤੂ ਦੇ। ਹੁਣ ਵੇਖੋ ਸੱਚਖੰਡ ਵਾਸੀ, ਵੈਸੇ ਗੱਲ ਬੜੀ ਵਧੀਆ, ਸੱਚਖੰਡ ਵਾਸੀ ਹੋਣਾ ਤੇ ਹਰ ਕਿਸੇ ਨੂੰ ਚਾਹੀਦਾ, ਮਾੜੀ ਨਹੀਂ ਹੈ ਗੱਲ। ਸੱਚਖੰਡ ਵਾਸੀ ਹਰ ਕਿਸੇ ਨੂੰ ਹੋਣਾ ਚਾਹੀਦਾ। ਮੈਂ ਵੀ ਸੱਚਖੰਡ ਵਾਸੀ ਹੋਵਾਂ, ਤੁਸੀਂ ਵੀ ਸੱਚਖੰਡ ਵਾਸੀ ਹੋ, ਬੜੀ ਵਧੀਆ ਗੱਲ ਹੈ। ਪਰ ਪਤਾ ਕਦੋਂ? ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ।
ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਸੱਚਖੰਡ ਵਾਸੀ ਬਣਨਾ ਹੈ ਆਪਾਂ, ਜਿਹੜੀ ਗੱਲ ਗੁਰਬਾਣੀ ਨੇ ਆਖੀ ਹੈ। ਹੁਣ ਗੁਰਬਾਣੀ ਦਾ ਵਾਕ ਹੈ ਨਾ, ਪਾਤਸ਼ਾਹ ਕਹਿੰਦੇ ਰੱਬ ਰਹਿੰਦਾ ਕਿੱਥੇ ਹੈ? ਆਓ ਬਾਣੀ ਤੋਂ ਪੁੱਛੀਏ। ਜਿਨ੍ਹਾਂ ਨੇ ਬਾਣੀ ਨਹੀਂ ਪੜ੍ਹੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗ ਰਿਹਾ ਹੋਏਗਾ ਮੇਰੀਆਂ ਗੱਲਾਂ ਤੋਂ, ਪਰ ਜਿਨ੍ਹਾਂ ਨੇ ਆਪ ਬਾਣੀ ਪੜ੍ਹੀ ਹੈ ਨਾ, ਉਹ ਇਸ ਗੱਲ ਨੂੰ ਸਮਝਣ ਦਾ ਯਤਨ ਜ਼ਰੂਰ ਕਰਨਗੇ। ਤੇ ਜਿਨ੍ਹਾਂ ਨੂੰ ਗੁੱਸਾ ਵੀ ਲੱਗ ਰਿਹਾ ਹੋਵੇ, ਥੋੜ੍ਹਾ ਜਿਹਾ ਗੌਰ ਜ਼ਰੂਰ ਕਰ ਲਓ, ਪਹਿਲਾਂ ਗੱਲ ਪੂਰੀ ਸੁਣ ਲਈਦੀ ਹੁੰਦੀ ਹੈ, ਫਿਰ ਕਮੈਂਟ ਕਰੀਦਾ ਹੁੰਦਾ ਹੈ ਆਪਣਾ। ਹੁਣ ਗੌਰ ਕਰਿਓ ਜਰਾ ਧਿਆਨ ਦੇ ਨਾਲ, ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਨੇ ਆਖਿਆ ਇਹ ਜੱਗ, ਜੱਗ ਦਾ ਮਤਲਬ ਇਹ ਸਾਰੇ ਦਾ ਸਾਰਾ ਸੰਸਾਰ, ਇਹ ਜੱਗ ਸੱਚੈ ਕੀ ਹੈ ਕੋਠੜੀ। ਇਹ ਸਾਰੇ ਦਾ ਸਾਰਾ ਜਗਤ ਜਿਹੜਾ ਹੈ ਨਾ, ਪਾਤਸ਼ਾਹ ਜੀ ਕਹਿੰਦੇ ਨੇ ਇਹ ਸੱਚੇ ਦੀ ਕੋਠੜੀ ਹੈ, ਉਹਦਾ ਘਰ ਹੈ। ਤੇ ਸੱਚਾ ਰਹਿੰਦਾ ਕਿੱਥੇ ਹੈ ਪਾਤਸ਼ਾਹ? ਸੱਚੇ ਕਾ ਵਿੱਚ ਵਾਸ, ਸੱਚਾ ਰਹਿੰਦਾ ਇਹਦੇ ਵਿੱਚ ਹੈ। ਗੁਰੂ ਸਾਹਿਬ ਕਹਿ ਰਹੇ ਵੀ ਰੱਬ ਜਿਹੜਾ ਹੈ ਉਹ ਸਾਰੀ ਦੁਨੀਆ ਦੇ ਵਿੱਚ ਰਹਿੰਦਾ, ਸਾਰੀ ਦੁਨੀਆ ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਤੇ ਹੈ, ਗੁਰਦੁਆਰੇ ਵੀ ਹੈ, ਉੱਪਰ ਵੀ ਹੈ, ਥੱਲੇ ਵੀ ਹੈ, ਸਾਡੇ ਘਰ ਵੀ ਹੈ, ਸਾਡੇ ਦਫ਼ਤਰ ਦੇ ਵਿੱਚ ਵੀ ਹੈ, ਸਾਡੀ ਰਸੋਈ ਦੇ ਵਿੱਚ ਵੀ ਹੈ, ਸਾਡੇ ਬੈੱਡਰੂਮ ਦੇ ਵਿੱਚ ਵੀ ਹੈ, ਸਾਡੀ ਲੌਬੀ ਦੇ ਵਿੱਚ ਵੀ ਹੈ। ਰੱਬ ਸਾਰੀ ਜਗ੍ਹਾ ਦੇ ਉੱਤੇ ਹੈ। ਤੇ ਜਿੱਥੇ ਰੱਬ ਰਹਿੰਦਾ ਉਹ ਜਗ੍ਹਾ ਕਿਹੜੀ ਹੋਈ ਫਿਰ? ਉਹ ਸੱਚਖੰਡ ਹੀ ਹੋਇਆ ਨਾ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ ਨਾ ਸੱਚਖੰਡ ਵਸੈ ਨਿਰੰਕਾਰ, ਵੀ ਰੱਬ ਜਿਹੜਾ ਹੈ ਉਹ ਸੱਚਖੰਡ ਵਿੱਚ ਰਹਿੰਦਾ। ਸਾਰੀ ਦੀ ਸਾਰੀ ਦੁਨੀਆ ਹੀ ਸੱਚਖੰਡ ਹੈ। ਕਿਉਂ ਜੀ, ਤੁਸੀਂ ਨਹੀਂ ਮੰਨਦੇ ਸਾਰੀ ਦੁਨੀਆ ਨੂੰ ਸੱਚਖੰਡ? ਤੁਸੀਂ ਸਪੈਸ਼ਲ ਉੱਪਰ ਸੱਚਖੰਡ ਬਣਾਓਗੇ ਕੋਈ? ਸੱਚਖੰਡ ਸਾਰੀ ਦੀ ਸਾਰੀ ਦੁਨੀਆ ਹੈ। ਇੱਕ ਸੱਚਖੰਡ ਅਵਸਥਾ ਦਾ ਨਾਮ ਵੀ ਹੈ, ਸੱਚਖੰਡ ਇੱਕ ਅਵਸਥਾ ਵੀ ਹੈ। ਉਹ ਅਵਸਥਾ ਜਦੋਂ ਮੇਰਾ ਮੇਲ ਉਸ ਮਾਲਕ ਦੇ ਨਾਲ ਹੋ ਜਾਂਦਾ ਹੈ ਨਾ, ਉਹ ਅਵਸਥਾ ਨੂੰ ਵੀ ਗੁਰਬਾਣੀ ਵਿੱਚ ਸੱਚਖੰਡ ਕਿਹਾ। ਵੇਖੋ ਪੰਜ ਖੰਡ, ਪੰਜ ਖੰਡ ਨੇ, ਧਰਮ ਖੰਡ, ਗਿਆਨ ਖੰਡ, ਤੀਜਾ ਹੈ ਸ਼ਰਮ ਖੰਡ। ਸ਼ਰਮ ਦਾ ਮਤਲਬ ਹੁੰਦਾ ਉੱਦਮ ਕਰਨਾ। ਜਿਹੜਾ ਮਨੁੱਖ ਮਾਲਕ ਵਾਲੇ ਪਾਸੇ ਨੂੰ ਉੱਦਮ ਕਰਦਾ ਹੈ ਨਾ, ਉਹ ਫਿਰ ਉੱਦਮ ਕਰਨ ਤੋਂ ਬਾਅਦ ਚੌਥੇ ਖੰਡ ਵਿੱਚ ਪਹੁੰਚ ਜਾਂਦਾ ਹੈ। ਉਹ ਚੌਥਾ ਖੰਡ ਕਿਹੜਾ? ਕਰਮ ਖੰਡ। ਕਰਮ ਦਾ ਮਤਲਬ ਹੈ ਬਖਸ਼ਿਸ਼। ਜਿਸ ਮਨੁੱਖ ਨੇ ਰੱਬ ਵਾਲੇ ਪਾਸੇ ਨੂੰ ਉੱਦਮ ਕੀਤਾ, ਮਾਲਕ ਨੇ ਉਹਦੇ ਉੱਤੇ ਬਖਸ਼ਿਸ਼ ਕਰ ਦਿੱਤੀ, ਤੇ ਜਿਹਦੇ ਉੱਤੇ ਬਖਸ਼ਿਸ਼ ਹੋਈ ਫਿਰ ਉਹਨੂੰ ਸੱਚਖੰਡ ਵਾਲੀ ਅਵਸਥਾ ਦੇ ਵਿੱਚ ਐਂਟਰੀ ਮਿਲ ਜਾਂਦੀ ਹੈ। ਸੱਚਖੰਡ ਵਸੈ ਨਿਰੰਕਾਰ। ਉਸ ਅਵਸਥਾ ਦੇ ਅੰਦਰ ਉਹਦੀ ਸੁਰਤ ਦੇ ਵਿੱਚ ਹਮੇਸ਼ਾ ਨਿਰੰਕਾਰ ਹੀ ਹੁੰਦਾ। ਫਿਰ ਉੱਥੇ ਦੂਜੀ ਤੀਜੀ ਵਿਚਾਰਧਾਰਾ ਕੋਈ ਨਹੀਂ ਹੈ, ਉੱਥੇ ਸੱਚ ਦੀ ਵਿਚਾਰਧਾਰਾ ਹੀ ਹੈ। ਤੇ ਸੱਚਖੰਡ ਵਾਸੀ ਮੈਂ ਮਰਨ ਤੋਂ ਬਾਅਦ ਨਹੀਂ ਸੀ ਬਣਨਾ, ਮੈਂ ਜਿਉਂਦੇ ਜੀ ਬਣਨਾ ਸੀ। ਸੱਚਖੰਡ ਵਾਸੀ ਕਿਵੇਂ ਬਣਿਆ ਜਾਂਦਾ ਹੈ? ਸੱਚ ਨਾਲ ਜਿਨ੍ਹਾਂ ਨੇ ਸਾਂਝ ਪਾ ਲਈ ਉਹ ਜਿਉਂਦੇ ਜੀ ਹੀ ਸੱਚਖੰਡ ਵਾਸੀ ਹੋ ਗਏ। ਜਿਨ੍ਹਾਂ ਨੇ ਉੱਦਮ ਕੀਤਾ ਮਾਲਕ ਵਾਲੇ ਪਾਸੇ ਨੂੰ ਤੇ ਮਾਲਕ ਨੇ ਉਹਨਾਂ ਦੇ ਉੱਤੇ ਬਖਸ਼ਿਸ਼ ਕਰ ਦਿੱਤੀ, ਸੱਚ ਕਰਕੇ ਜਾਣਿਓ ਉਹ ਜਿਉਂਦੇ ਜੀ ਸੱਚਖੰਡ ਵਾਸੀ ਨੇ। ਜਿਉਂਦੇ ਜੀ। ਜਿਨ੍ਹਾਂ ਦਾ ਜ਼ਿਕਰ ਤੁਸੀਂ ਪੜ੍ਹਦੇ ਹੋ ਨਾ ਅਰਦਾਸ ਵਿੱਚ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਪੜ੍ਹਦੇ ਹੋ, ਸੱਚ ਕਰਕੇ ਜਾਣਿਓ, ਇਹਨਾਂ ਦੇ ਮਰਨ ਤੋਂ ਬਾਅਦ ਕਿਸੇ ਨੇ ਅਰਦਾਸਾਂ ਨਹੀਂ ਕੀਤੀਆਂ ਵੀ ਰੱਬ ਜੀ ਇਹਨਾਂ ਨੂੰ ਸੱਚਖੰਡ ਵਿੱਚ ਵਾਸ ਦੇ ਦਿਓ, ਕਿਉਂਕਿ ਉਹ ਜਿਉਂਦੇ ਜੀ ਹੀ ਸੱਚਖੰਡ ਵਿੱਚ ਵਾਸ ਲੈ ਚੁੱਕੇ ਸੀਗੇ। ਉਹ ਜਿਉਂਦੇ ਜੀ ਸੱਚਖੰਡ ਵਾਸੀ ਹੋ ਚੁੱਕੇ ਸੀਗੇ, ਕਿਉਂਕਿ ਸੱਚ ਨਾਲ ਉਹਨਾਂ ਦੀ ਸਾਂਝ ਪੈ ਗਈ ਸੀ। ਹੁਣ ਦੂਜੇ ਨੰਬਰ ਦੇ ਉੱਤੇ ਆਓ, ਸਵਰਗਵਾਸੀ। ਗੁਰੂ ਸਾਹਿਬ ਕੀ ਸਵਰਗ ਨੂੰ ਮੰਨਦੇ ਨੇ? ਹਾਂ, ਪੁਜਾਰੀ ਮੰਨਦਾ। ਜਿਹੜੇ ਤੇ ਪੁਜਾਰੀ ਦੇ ਸਿੱਖ ਨੇ ਉਹ ਕਹਿ ਸਕਦੇ ਨੇ ਵੀ ਅਸੀਂ ਸਵਰਗ ਨੂੰ ਮੰਨਦੇ ਹਾਂ, ਪਰ ਗੁਰੂ ਸਾਹਿਬ ਨੇ ਭਗਤ ਕਬੀਰ ਜੀ ਦੇ ਦੋਨੋਂ ਵਾਕ ਨੇ। ਭਗਤ ਕਬੀਰ ਜੀ ਕਹਿੰਦੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਉਹ ਜਗਤ ਦਾ ਹੋਵੇਗਾ, ਸਾਡਾ ਨਹੀਂ ਹੈ। ਭਗਤਨ ਕਾ ਗੁਰ ਨਾਹੀ, ਉਹ ਸਾਡਾ ਨਹੀਂ ਹੈ, ਜਗਤ ਦਾ ਹੋਵੇਗਾ। ਹੁਣ ਜਿਹੜੇ ਤੇ ਪੁਜਾਰੀ ਨੂੰ ਫੋਲੋ ਕਰਦੇ ਨੇ, ਪੁਜਾਰੀ ਨੂੰ ਆਪਣਾ ਗੁਰੂ ਮੰਨਦੇ ਨੇ, ਉਹ ਸਵਰਗ ਨੂੰ ਮੰਨਣ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੰਨੀ ਜਾਣ। ਪਰ ਜਿਹੜੇ ਭਗਤ ਕਬੀਰ ਜੀ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਤੇ ਉਹ ਫਿਰ ਇਹਨਾਂ ਵਾਕਾਂ ਵੱਲ ਜ਼ਰੂਰ ਧਿਆਨ ਦਿਓ। ਭਗਤ ਕਬੀਰ ਜੀ ਨੇ ਆਖਿਆ, ਕਬੀਰ ਸੁਰਗ ਨਰਕ ਤੇ ਮੈਂ ਰਹਿਓ। ਕਹਿੰਦੇ ਮੈਂ ਤੇ ਸਵਰਗ ਨਰਕ ਤੋਂ ਨਾ ਦੂਰ ਹੀ ਹੋ ਗਿਆ। ਕਿਵੇਂ? ਸਤਿਗੁਰ ਕੈ ਪ੍ਰਸਾਦ। ਕਹਿੰਦੇ ਸਤਿਗੁਰੂ ਦੀ ਕਿਰਪਾ ਦਾ ਪਾਤਰ ਜਦੋਂ ਮੈਂ ਬਣ ਗਿਆ ਨਾ, ਹੁਣ ਮੈਨੂੰ ਪੁਜਾਰੀ ਦਾ ਸਵਰਗ ਵੀ ਨਹੀਂ ਚਾਹੀਦਾ ਤੇ ਪੁਜਾਰੀ ਦਾ ਨਰਕ ਵੀ ਨਹੀਂ ਚਾਹੀਦਾ। ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਅਰਾਧ। ਕਹਿੰਦੇ ਹੁਣ ਤੇ ਮੈਂ ਹਮੇਸ਼ਾ ਹੀ ਗੁਰੂ ਦੇ ਸ਼ਬਦ ਦੀ ਮੌਜ ਦੇ ਵਿੱਚ ਰਹਿਣਾ, ਬਾਣੀ ਨਾਲ ਸਾਂਝ ਪਾ ਕੇ ਮੇਰੀ ਜ਼ਿੰਦਗੀ ਵਿੱਚ ਸਦੀਵੀ ਆਨੰਦ ਬਣਿਆ ਹੋਇਆ ਹੈ। ਕਬੀਰ ਜੀ ਨੇ ਆਖਿਆ, ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਕਹਿੰਦੇ ਕਾਹਦੇ ਇਹ ਸਵਰਗ ਦੇ ਲਾਲਚ ਵਿੱਚ ਪੈਣਾ ਤੇ ਕਾਹਨੂੰ ਐਵੇਂ ਨਰਕਾਂ ਤੋਂ ਡਰੀ ਜਾਣਾ, ਜੋ ਹੋਣਾ ਹੋਏਗਾ ਉਹ ਤੇ ਵੇਖੀ ਜਾਏਗੀ। ਪਰ ਇੱਕ ਗੱਲ ਭਗਤ ਕਬੀਰ ਜੀ ਨੇ ਆਖਿਆ ਮੈਂ ਕਹਿਣੀ ਚਾਹੁੰਦਾ ਵਾਂ, ਸਵਰਗ ਤੇ ਨਰਕ ਜਿਹੜੇ ਪੁਜਾਰੀ ਦੇ ਨੇ, ਮੈਂ ਦੋਨਾਂ ਨੂੰ ਰੱਦ ਕਰਦਾ, ਮੈਂ ਨਹੀਂ ਮੰਨਦਾ ਇਹ ਸਵਰਗ ਨਰਕ, ਮੈਂ ਦੋਵੇਂ ਰੱਦ ਕਰਦਾ। ਤੇ ਗੁਰਬਾਣੀ ਦੇ ਅੰਦਰ ਕਬੀਰ ਜੀ ਨੇ ਇਹ ਦੋਵੇਂ ਰੱਦ ਕੀਤੇ ਵੀ ਨੇ, ਇਹਨੂੰ ਮੰਨਿਆ ਹੀ ਨਹੀਂ। ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਕਹਿੰਦੇ ਮੈਂ ਪਾਸੇ ਹੀ ਹੋ ਗਿਆ ਇਹ ਤੋਂ, ਮੈਨੂੰ ਚਾਹੀਦਾ ਹੀ ਨਹੀਂ। ਤੇ ਕਬੀਰ ਜੀ ਦਾ ਉਸ ਵਾਕ ਜ਼ਰੂਰ ਚੇਤੇ ਰੱਖਿਓ ਜਿੱਥੇ ਕਬੀਰ ਜੀ ਕਹਿੰਦੇ ਨੇ, ਕਹਿੰਦੇ ਹੇ ਭਲਿਆ, ਜੇ ਤੂੰ ਵਾਕਿਆ ਹੀ ਸਵਰਗਵਾਸੀ ਬਣਨਾ ਚਾਹੁੰਦਾ, ਵੇਖ ਬਣ, ਮਨਾਹੀ ਕੋਈ ਨਹੀਂ ਹੈ, ਮਨਾਹੀ ਕੋਈ ਨਹੀਂ, ਪਰ ਜੇ ਤੂੰ ਕਵੇਂ ਮਰਨ ਤੋਂ ਬਾਅਦ, ਕਹਿੰਦੇ ਮਰਨ ਤੋਂ ਬਾਅਦ ਕੋਈ ਸਵਰਗਵਾਸੀ ਹੋਇਆ ਹੀ ਨਹੀਂ, ਉਹ ਪੁਜਾਰੀ ਦੇ ਪਾਏ ਭੁਲੇਖੇ ਸੀਗੇ। ਹਾਂ, ਜਿਉਂਦੇ ਜੀ ਸਵਰਗਵਾਸੀ ਹੋ ਸਕਦਾ ਤੂੰ, ਜਿਉਂਦੇ ਜੀ ਸਵਰਗ ਦੇ ਵਿੱਚ ਤੂੰ ਐਂਟਰੀ ਲੈ ਸਕਦਾ ਹੈ। ਤੇ ਜਿਉਂਦੇ ਜੀ ਸਵਰਗ ਕਿੱਥੇ ਹੈ? ਤਹਾਂ ਬੈਕੁੰਠ, ਬੈਕੁੰਠ ਕਹਿੰਦੇ ਨੇ ਸਵਰਗ ਨੂੰ। ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਜਿੱਥੇ ਰੱਬ ਜੀ ਦੀ ਕੀਰਤੀ ਹੈ, ਜਿਸ ਮਨੁੱਖ ਦੀ ਸੁਰਤ ਦੇ ਵਿੱਚ ਰੱਬ ਦੀ ਕੀਰਤੀ ਹੈ, ਗੁਰਬਾਣੀ ਦਾ ਸੱਚ ਜਿਸ ਮਨੁੱਖ ਦੀ ਸੁਰਤ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ, ਗੁਰੂ ਸਾਹਿਬ ਕਹਿੰਦੇ ਸਮਝ ਲਓ ਉਸ ਬੰਦੇ ਨੇ ਬੈਕੁੰਠ ਦੇ ਵਿੱਚ, ਸਵਰਗ ਦੇ ਵਿੱਚ ਵਾਸ ਲੈ ਲਿਆ। ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਲੈ ਲਿਆ, ਜਿਉਂਦੇ ਜੀ ਲੈ ਲਿਆ। ਜਿੰਨਾ ਘਰਾਂ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਨਾ, ਬਾਣੀ ਦੀ ਵਿਚਾਰ ਹੁੰਦੀ ਹੈ, ਸਾਰਾ ਪਰਿਵਾਰ ਬਹਿ ਜਾਂਦਾ ਸ਼ਾਮ ਵੇਲੇ, ਸੋਦਰ ਦੀ ਬਾਣੀ ਪੜ੍ਹਦੇ ਨੇ, ਥੋੜ੍ਹੀ ਦੇਰ ਇੱਕ ਸ਼ਬਦ ਲੈ ਕੇ ਉਹਦੇ ਅਰਥਾਂ ਨੂੰ ਵਿਚਾਰਦੇ ਨੇ ਤੇ ਸਾਰੇ ਦਾ ਸਾਰਾ ਪਰਿਵਾਰ ਗੁਰਬਾਣੀ ਦੇ ਅਕੋਰਡਿੰਗ ਚੱਲਦਾ ਹੈ। ਸੱਚ ਕਰਕੇ ਜਾਣਿਓ, ਉਸ ਪਰਿਵਾਰ ਵਰਗਾ ਸਵਰਗ ਤੁਹਾਨੂੰ ਦੂਜਾ ਕੋਈ ਨਹੀਂ ਜੇ ਲੱਭਣਾ। ਉਹ ਪਰਿਵਾਰ ਹੀ ਆਪਣੇ ਆਪ ਦੇ ਵਿੱਚ ਸਵਰਗ ਹੈ। ਤੇ ਜਿਸ ਪਰਿਵਾਰ ਦੇ ਵਿੱਚ ਗੁੱਸਾ ਹੈ, ਕਲੇਸ਼ ਹੈ, ਲੜਾਈ ਝਗੜਾ ਹੈ, ਇੱਕ ਦੂਜੇ ਨੂੰ ਮਾਰਨ ਕੁੱਟਣ ਲੱਗੇ ਹੋਏ ਨੇ, ਗਾਲਾਂ ਕੱਢਣ ਲੱਗੇ ਹੋਏ ਨੇ, ਉਸ ਵਰਗਾ ਨਰਕ ਵੀ ਤੁਹਾਨੂੰ ਕਿਤੇ ਨਹੀਂ ਮਿਲਣਾ। ਮੇਰੇ ਹੱਥ ਦੇ ਵਿੱਚ ਹੈ ਮੈਂ ਸਵਰਗਵਾਸੀ ਬਣਨਾ ਜਾਂ ਨਰਕਵਾਸੀ ਬਣਨਾ। ਜੇ ਮੇਰੀ ਸਾਂਝ ਸੱਚ ਨਾਲ ਪੈ ਜਾਂਦੀ ਹੈ, ਮੈਂ ਜਿਉਂਦੇ ਜੀ ਸਵਰਗਵਾਸੀ ਹਾਂ, ਤੇ ਜੇ ਮੇਰੀ ਸਾਂਝ ਸੱਚ ਨਾਲ ਨਹੀਂ ਪਈ ਤੇ ਜਿਉਂਦੇ ਜੀ ਨਰਕਵਾਸੀ ਹਾਂ। ਇਹ ਤਾਂ ਮੇਰੇ ਉੱਤੇ ਹੈ ਨਾ ਮੈਂ ਕਿਹੜੇ ਪਾਸੇ ਨੂੰ ਜਾਣਾ। ਹੁਣ ਦੂਜਾ ਕਨਸੈਪਟ ਵੀ ਕਲੀਅਰ ਹੋ ਗਿਆ ਵੀ ਮਰਨ ਤੋਂ ਬਾਅਦ ਸਵਰਗਵਾਸੀ ਨਹੀਂ। ਵੈਸੇ ਜਿਹੜੇ ਮ੍ਰਿਤਕ ਦੇ ਕਾਰਡ ਛਪਦੇ ਨੇ ਉੱਤੇ ਇਹੀ ਲਿਖਿਆ ਹੁੰਦਾ, sachkhand vasi, swaragvasi, gurpurvasi। ਗਲਤ ਹੈ, ਲਿਖਾਣਾ ਛੱਡ ਦਿਓ, ਕਿਉਂਕਿ ਜਿਉਂਦੇ ਜੀ ਹੋਣਾ ਸੀਗਾ, ਮਰਨ ਤੋਂ ਬਾਅਦ ਤਾਂ ਕੋਈ ਹੋਇਆ ਹੀ ਨਹੀਂ, ਗੁਰਬਾਣੀ ਨੇ ਤਾਂ ਮੰਨਿਆ ਨਹੀਂ। ਤੀਜੇ ਨੰਬਰ ਦੇ ਉੱਤੇ ਆਓ, ਗੁਰਪੁਰਵਾਸੀ। ਹੁਣ ਗੁਰਬਾਣੀ ਕਹਿੰਦੀ ਗੁਰ ਮੇਰਾ ਸੰਗ ਸਦਾ ਹੈ ਨਾਲੇ। ਕਿਉਂ ਜੀ, ਹੈਗਾ ਗੁਰੂ ਸਾਡੇ ਨਾਲ? ਹੁਣ ਜਿਹਦੇ ਨਾਲ ਗੁਰੂ ਹੈ, ਇਹਦਾ ਮਤਲਬ ਜਿਹੜਾ ਆਪਣੇ ਲਾਗੇ ਗੁਰੂ ਨੂੰ ਮਹਿਸੂਸ ਕਰਦਾ ਹੈ, ਉਹਨੇ ਤੇ ਜਿਉਂਦੇ ਜੀ ਗੁਰੂ ਦੀ ਪੁਰੀ ਦੇ ਵਿੱਚ ਐਂਟਰੀ ਲੈ ਲਈ ਹੈ, ਉਹ ਤੇ ਜਿਉਂਦੇ ਜੀ ਗੁਰਪੁਰਵਾਸੀ ਹੋ ਗਿਆ। ਤੇ ਸਪੈਸ਼ਲ ਉੱਪਰ ਕਿਹੜੀ ਗੁਰੂ ਦੀ ਪੁਰੀ ਬਣੀ ਹੈ? ਸੋਚਣ ਵਾਲੀ ਗੱਲ ਹੈ ਨਾ। ਜਿਸ ਮਨੁੱਖ ਨੇ ਇਸ ਸਿਧਾਂਤ ਨਾਲ ਸਾਂਝ ਪਾ ਲਈ ਨਾ, ਜਿਹੜਾ ਮੈਂ ਅੱਗੇ ਸਾਂਝਾ ਕੀਤਾ ਸੀ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਮਨੁੱਖ ਜਿਉਂਦੇ ਜੀ ਗੁਰੂ ਦੀ ਵਿਚਾਰਧਾਰਾ ਦੇ ਅਨੁਸਾਰ ਤੁਰਨ ਲੱਗ ਪਿਆ, ਸੱਚ ਕਰਕੇ ਜਾਣਿਓ ਮਰਨ ਤੋਂ ਬਾਅਦ ਨਹੀਂ, ਉਹ ਜਿਉਂਦੇ ਜੀ ਗੁਰਪੁਰਵਾਸੀ ਹੋ ਗਿਆ ਜੀ, ਜਿਉਂਦੇ ਜੀ। ਗੁਰਬਾਣੀ ਸਾਨੂੰ ਅੱਜ ਚੰਗਾ ਜੀਵਨ ਜਿਉਣਾ ਸਿਖਾ ਰਹੀ ਹੈ। sachkhand vasi, swaragvasi, gurpurvasi ਗੁਰਬਾਣੀ ਮੈਨੂੰ ਅੱਜ ਬਣਾਉਂਦੀ ਹੈ। ਪਰ ਅਸੀਂ ਇਹ ਸਾਰਾ ਕੁਝ ਮਰਨ ਤੋਂ ਬਾਅਦ ਪਤਾ ਕਿਉਂ ਕਰਨਾ ਚਾਹੁੰਦੇ ਹਾਂ? ਕਿਉਂਕਿ ਜਿਉਂਦੇ ਜੀ ਤੇ ਮੈਂ ਸੁਧਰਨਾ ਚਾਹੁੰਦਾ ਹੀ ਨਹੀਂ ਨਾ।
ਜਿਉਂਦੇ ਜੀ ਮੈਂ ਸੁਧਰਨਾ ਚਾਹੁੰਦਾ ਹੀ ਨਹੀਂ। ਜਿਉਂਦੇ ਜੀ ਮੇਰਾ ਖਿਆਲ ਇਹ ਨੇ, ਠੱਗੀਆਂ ਮਾਰੋ, ਧੋਖਾ ਦਿਓ, ਝੂਠ ਬੋਲੋ, ਬੇਈਮਾਨੀਆਂ ਕਰੋ, ਇੱਕ ਦੂਜੇ ਦੇ ਗਲ ਵੱਢੋ, ਬਸ ਜਿਉਂਦੇ ਜੀ ਆਹ ਸਭ ਕੁਝ ਚੱਲਦਾ ਮੇਰੀ ਜ਼ਿੰਦਗੀ ਦੇ ਅੰਦਰ। ਇਸ ਕਰਕੇ ਬੰਦਾ ਕਹਿੰਦਾ ਹੁਣ ਜਿਉਂਦੇ ਜੀ ਆਹ ਸਭ ਕੁਝ ਚੱਲਦਾ ਪਿਆ ਹੈ, ਜਿਉਂਦੇ ਜੀ ਤੇ ਮੈਂ ਸੁਧਰਨਾ ਕੋਈ ਨਹੀਂ, ਤਾਂ ਕੋਈ ਨਹੀਂ, ਫਿਰ ਮਰਨ ਤੋਂ ਬਾਅਦ ਹੀ ਸਭ ਕੁਝ ਚਲਾਵਾਂਗੇ। ਹੁਣ ਕਿਸੇ ਨਾ ਕਿਸੇ ਨੇ ਇਦਾਂ ਸੋਚ ਕੇ ਕਾਰਡਾਂ ਦੇ ਉੱਤੇ ਲਿਖਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਇੱਕ ਪਿਰਤ ਜੀ ਪੈ ਗਈ ਤੇ ਉਹ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਬੰਦੇ ਨੇ ਹੁਣ ਨਹੀਂ ਆਪਣੇ ਆਪ ਨੂੰ ਸੁਧਾਰਿਆ, ਆਪਣੇ ਉੱਤੇ ਵਰਕ ਇਹਨੇ ਹੁਣ ਨਹੀਂ ਕੀਤਾ, ਮਰਨ ਤੋਂ ਬਾਅਦ ਕਹਿੰਦਾ ਚੱਲ ਮੇਰੇ ਬੱਚੇ ਅਰਦਾਸ ਕਰਾ ਹੀ ਦੇਣਗੇ ਤੇ ਉਹ ਅਰਦਾਸ ਜਿਹੜੀ ਉਹ ਲੱਗ ਹੀ ਜਾਣੀ ਹੈ। ਪਰ ਇੱਕ ਗੱਲ ਚੇਤੇ ਰੱਖਿਓ, ਅਰਦਾਸਾਂ ਮਰਨ ਤੋਂ ਬਾਅਦ ਜਿਹੜੀਆਂ ਹੁੰਦੀਆਂ ਨੇ ਨਾ ਵੀ ਸੱਚਖੰਡ 'ਚ ਭੇਜ ਦਿਓ ਰੱਬ ਜੀ, ਸਵਰਗਵਾਸੀ ਬਣਾ ਦਿਓ ਤੇ ਗੁਰਪੁਰਵਾਸੀ ਬਣਾ ਦਿਓ, ਮੈਨੂੰ ਮਾਫ ਕਰਿਓ, ਅਸੀਂ ਗੁਰੂ ਨਾਲ ਰੱਬ ਨਾਲ ਮਖੌਲ ਕਰਦੇ ਹਾਂ ਉਦੋਂ, ਕਿਉਂਕਿ ਗੁਰੂ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਨਹੀਂ ਤੇ ਅਸੀਂ ਗੁਰੂ ਨੂੰ ਹੀ ਜ਼ੋਰ ਲਾ ਰਹੇ ਹੁੰਦੇ ਹਾਂ ਵੀ ਗੁਰੂ ਜੀ ਕਰ ਦਿਓ ਨਾ, ਕਰ ਦਿਓ ਨਾ, ਤੇ ਸਾਡੀ ਅਰਦਾਸ ਵੀ ਇੱਕ ਵਾਰੀ ਨਹੀਂ ਜੇ ਹੁੰਦੀ, ਫਿਰ ਪਤਾ ਨਹੀਂ ਕਿੰਨੀ ਵਾਰੀ ਅਰਦਾਸ ਹੁੰਦੀ ਹੈ। ਜਦੋਂ ਸ਼ਮਸ਼ਾਨ ਵਾਸਤੇ ਲੈ ਕੇ ਜਾਣਾ ਉਦੋਂ ਅਰਦਾਸ, ਜਦੋਂ ਸ਼ਮਸ਼ਾਨ ਪਹੁੰਚ ਗਏ ਫਿਰ ਅਰਦਾਸ, ਸ਼ਮਸ਼ਾਨ ਉੱਥੇ ਬਹਿ ਕੇ ਫਿਰ ਜਦੋਂ ਪਾਠ ਕੀਤਾ ਫਿਰ ਅਰਦਾਸ, ਇਹ ਬਾਰ-ਬਾਰ ਉਹੀ ਗੱਲਾਂ, ਇਹਦਾ ਆਵਾਗਮਨ ਕੱਟ ਦਿਓ, ਇਹਨੂੰ ਸਵਰਗ ਭੇਜ ਦਿਓ, ਇਹਨੂੰ ਸੱਚਖੰਡ 'ਚ ਭੇਜ ਦਿਓ, ਇਹਨੂੰ ਗੁਰੂ ਦੀ ਪੁਰੀ 'ਚ ਭੇਜ ਦਿਓ, ਬਾਰ-ਬਾਰ ਉਹੀ ਅਰਦਾਸਾਂ, ਪਤਾ ਨਹੀਂ ਕਿੰਨੀ ਕੁ ਵਾਰੀ ਅਰਦਾਸਾਂ ਹੁੰਦੀਆਂ ਨੇ। ਉੱਥੋਂ ਵਾਪਸ ਆ ਕੇ ਫਿਰ ਉਹੀ ਅਰਦਾਸ, ਗੁਰਦੁਆਰੇ ਆ ਕੇ ਫਿਰ ਉਹੀ ਅਰਦਾਸ, ਫਿਰ ਭੋਗ ਪੈਣਾ ਫਿਰ ਉਹੀ ਅਰਦਾਸ, ਬਾਰ-ਬਾਰ, ਫਿਰ ਜਦੋਂ ਸਾਲਾਨਾ ਸਮਾਗਮ ਕਰਨਾ ਫਿਰ ਉਹੀ ਅਰਦਾਸ, ਤੇ ਜਿੰਨੇ ਸਾਲ ਸਮਾਗਮ ਚੱਲੇਗਾ ਉਨੀ ਵਾਰੀ ਗੁਰੂ ਸਾਹਿਬ ਨੂੰ ਬਾਰ-ਬਾਰ ਕਿਹਾ ਜਾਏਗਾ ਇਹਦਾ ਆਵਾਗਮਨ ਕੱਟ ਦਿਓ, ਇਹਨੂੰ ਸੱਚਖੰਡ ਭੇਜ ਦਿਓ। ਮੈਂ ਖਿਆਲ ਗੁਰੂ ਸਾਹਿਬ ਵੀ ਸੋਚਦੇ ਹੋਣੇ ਨੇ ਵੀ ਇਹ ਲੋਕ ਤਾਂ ਸ਼ਾਇਦ ਇਦਾਂ ਸਮਝਦੇ ਨੇ ਵੀ ਜਿਵੇਂ ਨਾ ਗੁਰੂ ਬੋਲਾ ਹੈ, ਗੁਰੂ ਨੂੰ ਸੁਣਾਈ ਨਹੀਂ ਦਿੰਦਾ, ਉਹਨੂੰ ਬਾਰ-ਬਾਰ ਸੁਣਾਉਣਾ ਪੈਂਦਾ ਵੀ ਗੁਰੂ ਜੀ ਕਰ ਦਿਓ, ਗੁਰੂ ਜੀ ਕਰ ਦਿਓ। ਗੁਰੂ ਸਾਹਿਬ ਨੇ ਆਖਿਆ ਤੈਨੂੰ ਕਹਿਣ ਦੀ ਲੋੜ ਨਹੀਂ, ਜੋ ਹੋਣਾ ਸੀ ਉਹ ਕੁਦਰਤੀ ਨਿਯਮਾਂ ਦੇ ਅਨੁਸਾਰ ਸਭ ਕੁਝ ਹੋ ਚੁੱਕਿਆ ਹੈ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਸਭ ਕੁਝ ਹੋ ਗਿਆ, ਸਵਾਸ ਪਵਨ ਇਹ ਹਵਾ ਦੇ ਵਿੱਚ ਜਾ ਕੇ ਰਲ ਗਈ, ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜਿਹੜੀ ਐਨਰਜੀ ਇਸ ਸਰੀਰ ਨੂੰ ਚਲਾਉਂਦੀ ਹੈ ਉਹ ਐਨਰਜੀ ਐਨਰਜੀ ਦੇ ਵਿੱਚ ਜਾ ਕੇ ਰਲ ਗਈ। ਮਾਟੀ ਮਾਟੀ ਹੋਈ ਏਕ, ਮਿੱਟੀ ਦਾ ਸਰੀਰ ਸੀ, ਮਿੱਟੀ ਦੇ ਵਿੱਚ ਮਿੱਟੀ ਹੋ ਗਿਆ, ਰੋਵਨ ਹਾਰੇ ਕੀ ਕਵਨ ਟੇਕ। ਪੰਜਾਂ ਤੱਤਾਂ ਦਾ ਸਰੀਰ ਪੰਜਾਂ ਤੱਤਾਂ 'ਚ ਰਲ ਗਿਆ। ਅਸੀਂ ਅਰਦਾਸ ਕਰੀਏ ਭਾਵੇਂ ਨਾ ਕਰੀਏ, ਰੱਬ ਦੇ ਨਿਯਮ ਦੇ ਅਨੁਸਾਰ ਸਭ ਕੁਝ ਹੋ ਗਿਆ, ਸਭ ਕੁਝ ਹੋ ਗਿਆ। ਹੁਣ ਚੱਕਰ ਕੀ ਹੈ ਵੀ ਅਸੀਂ ਗੁਰਬਾਣੀ ਨੂੰ ਖੁਦ ਪੜ੍ਹਦੇ ਨਹੀਂ, ਆਪਾਂ ਲੱਗ ਜਾਂਦੇ ਹਾਂ ਮੇਰੇ ਵਰਗੇ ਪੁਜਾਰੀਆਂ ਦੇ ਪਿੱਛੇ, ਹੁਣ ਜਿਹੜੇ ਮੇਰੇ ਵਰਗੇ ਪੁਜਾਰੀ ਨੇ, ਉਹਨਾਂ ਨੇ ਆਪਣਾ ਤੋਰੀ ਫੁਲਕਾ ਚਲਾਉਣਾ। ਉਹ ਤੋਰੀ ਫੁਲਕਾ ਚਲਾਉਣਾ ਹੁਣ ਕਿਵੇਂ ਚੱਲੇਗਾ? ਕੋਈ ਨਾ ਕੋਈ ਢੰਗ ਤਾਂ ਲੱਭਣਾ ਪੈਣਾ ਨਾ। ਉਹਨਾਂ ਨੇ ਆਹ ਕੰਮ ਸ਼ੁਰੂ ਕੀਤੇ ਵੀ ਇਦਾਂ ਜਦੋਂ ਹੱਥ ਜੁੜਦੇ ਨੇ ਨਾ, ਫਿਰ ਮੈਨੂੰ ਮਾਫ ਕਰਿਓ ਮੈਂ ਕਹਿਣ ਲੱਗਾ, ਮੇਰੀ ਲਾਈਨ ਦੀ ਗੱਲ ਹੀ ਹੈ, ਇਦਾਂ ਜਦੋਂ ਹੱਥ ਜੁੜਦੇ ਨੇ ਨਾ, ਤੁਹਾਡੇ ਸੌ ਦੇ ਨੋਟ ਨਿਕਲ ਕੇ ਆਉਂਦੇ ਨੇ। ਫਿਰ ਤੁਸੀਂ ਫਿਰ ਇਦਾਂ ਬੁੱਕ ਭਰ ਦਿੰਦੇ ਹੋ, ਪਰ ਜਦੋਂ ਬੁੱਕ ਭਰੀ ਜਾਂਦੀ ਹੈ ਫਿਰ ਉਹ ਚਾਲੀਆਂ ਪੈਂਦੀਆਂ ਨੇ ਪਿਰਤਾਂ, ਫਿਰ ਉਹ ਕਹਿੰਦੇ ਵੀ ਸੌ ਸੌ ਦੇ ਵਾਹਵਾ ਆ ਜਾਂਦੇ ਨੇ, ਚਲਾ ਦਿਓ ਪਿਰਤ। ਫਿਰ ਇਸੇ ਤਰ੍ਹਾਂ ਇਹ ਕੰਮ ਜਿਹੜਾ ਹੈ ਨਾ ਉਹ ਚੱਲੀ ਜਾਂਦਾ। ਪਰ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਸੋਚਣਾ ਪਏਗਾ, ਸਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਗੁਰਮਤ ਦੀ, ਗੁਰਬਾਣੀ ਦੀ ਵਿਚਾਰਧਾਰਾ ਨੂੰ ਲੈ ਕੇ ਆਉਣਾ ਪਏਗਾ। ਜਦੋਂ ਅਸੀਂ ਗੁਰਮਤ ਨੂੰ ਲੈ ਕੇ ਆਵਾਂਗੇ ਨਾ, ਆਹ ਸਭ ਕੁਝ ਤਾਂ ਨਿਕਲ ਸਕਦਾ ਜੇ। ਤੇ ਸੱਚ ਕਰਕੇ ਜਾਣਿਓ, ਤਾਈਓ ਅਸੀਂ ਜਿਉਂਦੇ ਜੀ ਸਵਰਗਵਾਸੀ ਹੋਵਾਂਗੇ, ਤਾਈਓ ਅਸੀਂ ਜਿਉਂਦੇ ਜੀ ਸੱਚਖੰਡ ਵਾਸੀ ਹੋਵਾਂਗੇ, ਗੁਰਪੁਰ ਵਾਸੀ ਹੋਵਾਂਗੇ, ਨਹੀਂ ਤਾਂ ਸਾਰਿਆਂ ਦਾ ਜ਼ੋਰ ਮਰਨ ਤੋਂ ਬਾਅਦ ਹੀ ਰਹਿਣਾ ਜੇ।